ਬਸਪਾ ਦੇ ਲੋਕ ਸਭਾ ਫਿਰੋਜ਼ਪੁਰ ਤੋਂ ਉਮੀਦਵਾਰ ਸੁਰਿੰਦਰ ਕੰਬੋਜ ਨੂੰ ਅੱਜ ਮਿਲਿਆ ਵੱਡਾ ਸਮਰਥਨ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੱਜ ਡੇਰਾ ਬਾਬਾ ਆਲਖਪੁਰ ਧਾਮ ਦੇ ਸੇਵਾਦਾਰ ਬਾਬਾ ਰਾਜਕੁਮਾਰ ਜੀ ਬਕੈਨ ਵਾਲਾ ਆਪਣੇ ਸਾਥੀਆਂ ਦੇ ਸਮੇਤ ਸੁਰਿੰਦਰ ਕੰਬੋਜ ਦੇ ਗ੍ਰਹਿ ਵਿਖੇ ਪਹੁੰਚ ਕੇ ਬਸਪਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਸ ਮੌਕੇ ਬਾਬਾ ਰਾਜਕੁਮਾਰ ਬਕੈਨ ਵਾਲਾ ਜੀ ਨੇ ਦੱਸਿਆ ਕਿ ਸੁਰਿੰਦਰ ਕੰਬੋਜ ਨੂੰ ਫਿਰੋਜ਼ਪੁਰ ਲੋਕ ਸਭਾ ਤੋਂ ਵੱਡੀ ਲੀਡ ਤੇ ਜਿਤਾ ਕੇ ਮੈਂਬਰ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਇਸ ਮੌਕੇ ਸੁਰਿੰਦਰ ਕੰਬੋਜ ਜੀ ਨੇ ਬਾਬਾ ਜੀ ਦਾ ਤੇ ਸਾਥੀਆਂ ਦਾ ਧੰਨਵਾਦ ਕੀਤਾ ਤੇ ਕੀ ਕਿਹਾ, ਆਓ ਸੁਣੋ। ਕੰਬੋਜ ਸਾਹਿਬ, ਅੱਜ ਬਕੈਨ ਵਾਲਾ ਤੋਂ ਬਾਬਾ ਰਾਜਕੁਮਾਰ ਜੀ ਤੁਹਾਨੂੰ ਸਾਥੀਆਂ ਸਮੇਤ ਜਿਹੜਾ ਪਾਰਟੀ ਦੇ ਵਿੱਚ ਪਹੁੰਚੇ ਨੇ ਤੇ ਸਮਰਥਨ ਦਿੱਤਾ ਤੁਹਾਨੂੰ ਪੂਰਾ, ਕੀ ਕਹਿਣਾ ਚਾਹੋਗੇ?
ਮੈਂ ਪਹਿਲੇ ਵੀ ਕੁਝ ਦਿਨ ਪਹਿਲਾਂ ਬਾਬਾ ਜੀ ਕੋਲ ਆਸ਼ੀਰਵਾਦ ਲੈ ਕੇ ਆਇਆ ਸੀ ਤੇ ਬਾਬਾ ਜੀ ਨੇ ਪੂਰਨ ਵਿਸ਼ਵਾਸ ਦੇ ਨਾਲ ਸਾਰੀ ਸੰਗਤ ਨੂੰ ਬੇਨਤੀ ਕੀਤੀ ਸੀ ਵੀ ਆਪਾਂ ਇਸ ਟਾਈਮ ਬਹੁਜਨ ਸਮਾਜ ਪਾਰਟੀ ਦੀ, ਜੋ ਗਰੀਬਾਂ ਦੀ ਪਾਰਟੀ ਆ, ਹਰ ਸਮੱਸਿਆ ਦਾ ਹੱਲ ਕਰੇਗੀ ਤੇ ਪੂਰਨ ਬਹੁਮਤ ਨਾਲ ਜਿਤਾਵਾਂਗੇ। ਬਾਬਾ ਜੀ ਨੇ ਕਿਹਾ ਸੀ ਇੱਕ ਇੱਕ ਵੋਟ ਜਿਹੜੀ 50-60 ਹਜ਼ਾਰ ਵੋਟ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਉਹ ਸੁਰਿੰਦਰ ਕੰਬੋਜ ਨੂੰ ਬਹੁਜਨ ਸਮਾਜ ਪਾਰਟੀ ਹਾਥੀ ਤੇ ਮੋਹਰ ਲਾ ਕੇ ਬਾਬਾ ਜੀ ਨੇ ਕਿਹਾ ਵੀ ਤੁਹਾਨੂੰ ਜਿਤਾਵਾਂਗੇ ਔਰ ਪਾਰਲੀਮੈਂਟ 'ਚ ਭੇਜਾਂਗੇ।
ਕੰਬੋਜ ਸਾਹਿਬ, ਲੋਕ ਤਾਂ ਕਹਿੰਦੇ ਨੇ ਵੀ ਬਸਪਾ ਦਾ ਜਿਹੜਾ ਵੋਟ ਬੈਂਕ ਹੀ ਨਹੀਂ ਹੈਗਾ ਪੰਜਾਬ ਦੇ ਵਿੱਚ। ਕੀ ਲੱਗਦਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਿਹੋ ਜਿਹੇ ਨਤੀਜੇ ਹੋਣਗੇ?
ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਵੀ ਪਤਾ, ਸਾਰੀ ਦੁਨੀਆ ਨੂੰ ਪਤਾ ਹੈ, ਦੋ ਵਾਰੀ ਪਹਿਲੇ ਵੀ ਸਾਡਾ ਐਮਪੀ ਸਰਦਾਰ ਮੋਹਨ ਸਿੰਘ ਫਲੀਆਂ ਵਾਲਾ ਬਣਿਆ, ਇੱਕ ਰਿਕਾਰਡ ਹੈ। ਔਰ ਇਸ ਵਾਰ ਵੀ ਘੱਟੋ ਘੱਟ 1.5 ਲੱਖ ਵੋਟ ਤੇ ਜਿਹੜਾ ਇਹ ਸੀਟ ਅਸੀਂ ਜਿੱਤ ਕੇ ਬਹੁਜਨ ਸਮਾਜ ਪਾਰਟੀ ਦੇ ਝੋਲੀ 'ਚ ਪਾਵਾਂਗੇ।
ਸਾਰਿਆਂ ਨੂੰ ਦੱਸ ਦੇਵਾਂਗੇ ਵੀ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਹੋ ਜਿਹਾ ਦੇਖਦੇ ਹੋ ਪੰਜਾਬ ਦੇ ਵਿੱਚ?
ਉਹ ਤੁਸੀਂ ਵੇਖ ਹੀ ਲਿਆ ਜੀ, ਹੁਣ ਹਜ਼ਾਰ ਹਜ਼ਾਰ ਰੁਪਇਆ ਉਹਨਾਂ ਨੇ ਕਿਹਾ ਸੀਗਾ, ਪੁੱਛ ਲਓ ਆ ਲੇਡੀਜ਼ ਬੈਠੀਆਂ ਨੇ, ਕਿਸੇ ਨੂੰ ਕੋਈ ਮਿਲਿਆ?
ਕੋਈ ਨਹੀਂ ਮਿਲਿਆ।
ਤੇ ਜੇ ਮੋਦੀ ਸਾਹਿਬ ਦਾ 15 ਲੱਖ ਰੁਪਇਆ ਕਿਹਾ ਸੀਗਾ, ਕਾਲਾ ਧਨ ਕਿਹਾ ਸੀਗਾ, ਤੇ ਕਾਲਾ ਧਨ ਤਾਂ ਬਾਹਰ ਚਲਾ ਗਿਆ, ਗੋਰਾ ਧਨ ਇੱਥੇ ਰਹਿ ਗਿਆ, ਉਹ ਬੰਦੇ ਵੀ ਬਾਹਰ ਚਲੇ ਗਏ ਕਾਲੇ ਧਨ ਵਾਲੇ। ਤੇ ਜੇ ਹਾਂਜੀ,
ਕੀ ਲੱਗਦਾ ਵੀ ਬਦਲਾਵ ਦੇ ਨਾਂ ਤੇ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ ਤੇ ਹੁਣ ਲੋਕ ਜਿਹੜੇ ਦੁਖੀ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਤੋਂ, ਕੀ ਹੋ ਸਕਦਾ ਬਸਪਾ ਨੂੰ ਜਿਹੜਾ ਪੰਜਾਬ ਦੀ ਸੱਤਾ ਦੇ ਵਿੱਚ ਲਿਆਉਣਗੇ?
ਜਿਸ ਤਰ੍ਹਾਂ ਝਾੜੂ ਨੂੰ ਲੋਕਾਂ ਵੋਟਾਂ ਪਾਈਆਂ ਸੀ, ਉਸੇ ਤਰ੍ਹਾਂ ਹੀ ਹਾਥੀ ਤੇ ਠਾਹ ਠਾਹ ਹੋਣੀ ਇਸ ਵਾਰ, ਔਰ ਸੀਟ ਜਿੱਤ ਕੇ ਇੱਕ ਨੰਬਰ ਤੇ ਜਾਏਗੀ ਔਰ ਦਿੱਲੀ ਪਾਰਲੀਮੈਂਟ ਦੇ ਵਿੱਚ ਸਾਡਾ ਫਿਰੋਜ਼ਪੁਰ ਦਾ ਐਮਪੀ ਜਾਏਗਾ।
ਹਾਂਜੀ ਬਾਬਾ ਜੀ, ਅੱਜ jalalabad ਵਿਖੇ ਸੁਰਿੰਦਰ ਕੰਬੋਜ ਜੀ ਜਿਹੜੇ ਆਉਣ ਵਾਲੇ ਲੋਕ ਸਭਾ ਉਮੀਦਵਾਰ ਨੇ ਜਿਹੜੇ ਬਸਪਾ ਦੇ ਫਿਰੋਜ਼ਪੁਰ ਤੋਂ, ਗ੍ਰਹਿ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਜੀ। ਅਸੀਂ ਮਦਦ ਕਰਾਂਗੇ ਜੀ ਕੰਬੋਜ ਸਾਹਿਬ ਦੀ। ਬਾਵਰੀਆ ਬਰਾਦਰੀ ਸਾਰੀ, ਕੁਚਵਾਨੇ ਬਰਾਦਰੀ, ਸੈਂਸੀ ਬਰਾਦਰੀ ਜਿੰਨੀ ਵੀ ਬੈਠੀ ਹੈ ਸਾਡੀ ਫਿਰੋਜ਼ਪੁਰ ਜ਼ਿਲ੍ਹੇ 'ਚ ਬਹੁਜਨ ਸਮਾਜ ਪਾਰਟੀ ਦੇ, ਅਸੀਂ ਧੰਨਵਾਦ ਹਾਂ ਕੰਬੋਜ ਸਾਹਿਬ ਦਾ ਜਿਹੜੇ ਇਹ ਟਿਕਟ ਸਾਡੀ ਆਪ ਦੀ ਪਾਰਟੀ ਹੈ ਇਹਦੇ ਵਿੱਚ ਲੈ ਕੇ ਆਏ।
ਸਮਰਥਨ ਦਿੱਤਾ ਅੱਜ ਸਾਥੀਆਂ ਸਮੇਤ।
ਹਾਂਜੀ, ਅਸੀਂ ਤਾਂ ਨਾਲ ਹੀ ਹੈ ਸਮਰਥਨ, ਕਿਉਂ ਸਾਡੀ ਆਪ ਦੀ ਪਾਰਟੀ ਹੈ, ਸਮਰਥਨ ਅਸੀਂ ਕੰਬੋਜ ਸਾਹਿਬ ਨੂੰ ਦੇਵਾਂਗੇ।
ਕੀ ਲੱਗਦਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕੰਬੋਜ ਸਾਹਿਬ ਜਿੱਤ ਪ੍ਰਾਪਤ ਕਰਨਗੇ?
ਕੰਬੋਜ ਸਾਹਿਬ ਨੂੰ ਸਰਤੀਆ ਜਿਤਾਵਾਂਗੇ ਜੀ ਅਸੀਂ।
ਜਿਤਾ ਕੇ ਪਾਰਲੀਮੈਂਟ 'ਚ ਭੇਜਾਂਗੇ। ਸਾਡੀ ਗਰੀਬਾਂ ਦੀ ਹਾਏ ਪੁਕਾਰ ਉੱਤੇ ਦੱਸਣਗੇ।
ਅੱਜ ਕਿੰਨੇ ਸਾਥੀਆਂ ਸਮੇਤ ਜਿਹੜੇ ਬਸਪਾ 'ਚ ਸ਼ਾਮਲ ਹੋਏ ਹੋ?
20 25 ਸਾਥੀ, 50 ਸਾਥੀ ਹੈਗੇ ਨੇ ਜਿਹੜੇ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਮੇਨ ਆਦਮੀ ਨੇ, ਉਹ ਸਾਰੇ ਲੈ ਕੇ ਆਏ, ਕੰਬੋਜ ਸਾਹਿਬ ਦੇ ਨਾਲ ਚੱਲਾਂਗੇ।